ਮੇਰਾ ਪੋਤਾ ਪਤਾ ਨਹੀਂ ਤਾਂ, ਪਰ ਮੈਂ ਕੰਮ ਨਹੀਂ ਕਰ ਸਕਦੀ ਨਿਗਾਹ ਦਾ ਇਹ। ਜਦ ਤੱਕ ਫਿਰ ਮੈਂ ਝਾੜੂ ਪੋਚੇ ਦਾ ਕਰੂਗੀ, ਫਿਰ ਮਹੀਨਾ ਕੁ ਰੁਕ ਕੇ ਫਿਰ ਜਿੱਥੋਂ ਮੈਂ ਕੰਮ ਤੇ ਹਟੀ ਸੀ ਉੱਥੇ ਫਿਰ ਜਾਊਂਗੀ।
ਜਿਸ
ਕੀਤੀ ਕਹਿੰਦਾ, ਮਾਤਾ ਲਾ ਦੇ, ਤੂੰ ਰੋਣੀ ਕਿਉਂ ਆ? ਮੈਂ ਮੈਂ ਆਪਦੇ ਕਰਮਾਂ ਨੂੰ ਰੋਣੀ ਪਈ।
ਚਲੋ ਕੋਈ ਨਾ, ਮੈਂ ਤੁਹਾਡਾ ਸਿਲੰਡਰ ਭਰਾਉਂਦਾ। ਆਹ ਫੜ ਪੰਜ ਸੌ ਰੁਪਏ, ਪੰਜਾਹ ਫਾਲਤੂ।
ਚੱਲ ਪੁੱਤ।
ਲੈ ਜਾ ਬਾਈ, ਸਿਲੰਡਰ ਭਰਾ ਲੈ, ਦੁਖੀ ਸੀ ਵਿਚਾਰੀ।
ਇਹ ਚੱਲ ਮਹਾਰਾਜ ਤੁਹਾਨੂੰ ਵੀ ਬਹੁਤਾ
ਉਹ ਨਾ ਬਾਈ।
ਮੈਂ ਤਾਂ ਤੁਹਾਨੂੰ ਸੇਵਾ ਕਰਦੇ ਦੇਖਿਆ ਤੁਹਾਡੀ ਟੀ ਤੁਹਾਨੂੰ ਲਾਈਕ ਵੀ ਬਹੁਤ ਕੀਤਾ ਆ।
ਦਵੇ, ਐਸ ਪੁੱਤ ਨੂੰ ਵੀ ਦਵੇ।
ਮੈਂ ਤਾਂ ਇਹਨਾਂ ਨੂੰ ਸਿਰਫ ਕਾਰੇ ਬਾਰੇ ਤੱਕ ਛੱਡਣਾ ਸੀ, ਉਸ ਤੋਂ ਬਾਅਦ ਮੈਂ ਦਸ ਜਾਂ ਵੀਹ ਦੇ ਸਕਦਾ ਸੀ ਇਹਨਾਂ ਨੂੰ, ਜਿੰਨੀ ਤੋਂ ਮੇਰੇ ਤੋਂ ਹੈਲਪ ਹੁੰਦੀ ਆ।
ਹੂੰ ਨਾ ਬਿਲਕੁਲ। ਚਲੋ ਭਰਾ, ਮੈਂ ਵੀ ਕੋਈ ਪੈਸੇ ਦੀ ਸੇਵਾ ਨਹੀਂ ਕਰਦਾ, ਇਹਨਾਂ ਦਾ ਦੁੱਖ ਵੇਖ ਕੇ ਚਲੋ ਦੇ ਦਿੱਤੇ। ਜਾਓ ਜੀ, ਆਪਣਾ ਇਲਾਜ
ਚੱਲ ਪੁੱਤ,
ਮੈਂ ਬਹੁਤ ਸੇਵਾ ਕਰਦੇ ਦੇਖਿਆ, ਮੈਂ ਲਾਈਕ ਵੀ ਕੀਤਾ, ਮੇਰੇ ਘਰ ਦੇ ਵੀ ਲਾਈਕ ਕਰਦੇ ਤੁਹਾਨੂੰ।
ਕਰਾਓ। ਚਲੋ ਧੰਨਵਾਦ ਜੀ, ਧੰਨਵਾਦ। ਜਾਓ ਜੀ।
ਚੱਲ ਪੁੱਤ।
ਬਹਿ ਜਾਓ ਜੀ, ਲੋੜ ਨੂੰ ਕਿਰਾਇਆ ਤਾਂ ਵਾਧਾ ਚਾਹੀਦਾ ਨਹੀਂਗਾ।